ਹਾਜ਼ਰ ਹੋਏ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਇੱਕ ਨੌਜਵਾਨ ਲੜਕਾ ਆਪਣੀ ਗੱਡੀ ਲੈ ਕੇ ਸੁੰਨਸਾਨ ਰਸਤੇ ਤੇ ਆਉਂਦਾ ਹੈ। ਉਹ ਗੱਡੀ ਰੋਕਦਾ ਹੈ। ਗੱਡੀ ਵਿੱਚੋਂ ਇੱਕ ਬਜ਼ੁਰਗ ਜੋੜਾ ਬਾਹਰ ਆਉਂਦਾ ਹੈ ਤੇ ਗੱਡੀ ਨੂੰ ਧੱਕਾ ਲਾਉਣ ਲੱਗਦਾ ਹੈ। ਕੁਝ ਹੀ ਮਿੰਟਾਂ ਵਿੱਚ ਗੱਡੀ ਸਟਾਰਟ ਹੁੰਦੀ ਹੈ। ਉਹ ਨੌਜਵਾਨ ਉਸ ਬਜ਼ੁਰਗ ਜੋੜੇ ਦਾ ਸਮਾਨ ਬਾਹਰ ਸੁੱਟ ਕੇ ਗੱਡੀ ਉੱਥੋਂ ਭਜਾ ਕੇ ਚਲਾ ਗਿਆ। ਬਜ਼ੁਰਗ ਜੋੜੇ ਨੇ ਉਸ ਨੂੰ ਬਹੁਤ ਆਵਾਜ਼ਾਂ ਮਾਰੀਆਂ, ਪਰ ਉਹ ਉੱਥੋਂ ਚਲਾ ਗਿਆ। ਕੌਣ ਸੀ ਇਹ ਨੌਜਵਾਨ ਲੜਕਾ ਤੇ ਕੌਣ ਸੀ ਉਹ ਬਜ਼ੁਰਗ ਜੋੜਾ? ਆਖਰ ਉਸ ਨੌਜਵਾਨ ਨੇ ਅਜਿਹਾ ਕਿਉਂ ਕੀਤਾ? ਇਹ ਜਾਣਨ ਲਈ ਤੁਹਾਨੂੰ ਪੂਰੀ ਕਹਾਣੀ ਸੁਣਨੀ ਪਵੇਗੀ। ਹਾਂਜੀ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਰਮੇਸ਼ ਨਾਮ ਦਾ ਇੱਕ ਆਦਮੀ, ਜਿਸ ਦੇ ਦੋ ਪੁੱਤਰ ਸਨ। ਰਮੇਸ਼ ਜੀ ਨੇ ਆਪਣੀ ਪੂਰੀ ਜ਼ਿੰਦਗੀ ਆਪਣੇ ਪੁੱਤਰ ਮੋਹਿਤ ਅਤੇ ਰੋਹਿਤ ਦੀ ਚੰਗੀ ਪਰਵਰਿਸ਼ ਵਿੱਚ ਹੀ ਲੰਘਾ ਦਿੱਤੀ। ਇੱਕ ਮਿਡਲ ਕਲਾਸ ਦੇ ਰਮੇਸ਼ ਜੀ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਔਖੇ ਸਮੇਂ ਨੂੰ ਦੇਖਿਆ ਸੀ, ਪਰ ਉਹਨਾਂ ਨੇ ਆਪਣੇ ਪੁੱਤਰਾਂ ਨੂੰ ਕਦੇ ਵੀ ਕੋਈ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਰਮੇਸ਼ ਅਤੇ ਉਸਦੀ ਪਤਨੀ ਉਰਮਿਲਾ ਹਮੇਸ਼ਾ ਰੋਹਿਤ ਅਤੇ ਮੋਹਿਤ ਨੂੰ ਵਧੀਆ ਜ਼ਿੰਦਗੀ ਦੇਣ ਲਈ ਦਿਨ ਰਾਤ ਕੰਮ ਕਰਦੇ ਰਹਿੰਦੇ। ਉਹਨਾਂ ਨੇ ਆਪਣੇ ਪੁੱਤਰਾਂ ਲਈ ਬਹੁਤ ਕੁਝ ਕੀਤਾ, ਆਪਣੇ ਲਈ ਤਾਂ ਉਹਨਾਂ ਨੇ ਕਦੇ ਸੋਚਿਆ ਹੀ ਨਹੀਂ। ਮੋਹਿਤ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਤੇ ਉਹ 12 ਕਰਨ ਤੋਂ ਬਾਅਦ ਬਾਹਰ ਚਲਾ ਗਿਆ। ਕੁਝ ਟਾਈਮ ਬਾਅਦ ਰੋਹਿਤ ਦਾ ਵਿਆਹ ਹੋ ਗਿਆ। ਰਮੇਸ਼ ਕੋਲ ਜਿੰਨਾ ਵੀ ਪੈਸਾ ਸੀ, ਉਹ ਉਸਨੇ ਰੋਹਿਤ ਦੇ ਵਿਆਹ ਤੇ ਲਗਾ ਦਿੱਤਾ ਸੀ। ਰਮੇਸ਼ ਅਤੇ ਉਸਦੀ ਪਤਨੀ ਉਰਮਿਲਾ ਬਹੁਤ ਖੁਸ਼ ਸਨ। ਰੋਹਿਤ ਦੇ ਵਿਆਹ ਤੋਂ ਬਾਅਦ ਰਮੇਸ਼ ਤੇ ਉਰਮਿਲਾ ਨੇ ਸੋਚਿਆ ਕਿ ਹੁਣ ਉਹ ਵਧੀਆ ਜ਼ਿੰਦਗੀ ਬਿਤਾ ਸਕਦੇ ਹਨ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਦੇ ਨਾਲ ਕੀ ਹੋਵੇਗਾ। ਪਹਿਲਾਂ ਤਾਂ ਰੋਹਿਤ ਦੀ ਘਰਵਾਲੀ ਰਮੇਸ਼ ਅਤੇ ਉਰਮਿਲਾ ਦਾ ਬਹੁਤ ਧਿਆਨ ਰੱਖਦੀ ਸੀ, ਪਰ ਹੌਲੀ-ਹੌਲੀ ਉਸਦਾ ਸੁਭਾਅ ਬਦਲ ਗਿਆ। ਰਮੇਸ਼ ਦੀ ਰਿਟਾਇਰਮੈਂਟ ਤੋਂ ਬਾਅਦ ਰਮੇਸ਼ ਨੂੰ ਹਰ ਕੰਮ ਲਈ ਪੈਸੇ ਰੋਹਿਤ ਤੋਂ ਹੀ ਲੈਣੇ ਪੈਂਦੇ ਸੀ। ਪਹਿਲਾਂ ਰੋਹਿਤ ਬਿਨਾਂ ਕਿਸੇ ਤਕਲੀਫ ਤੋਂ ਪੈਸੇ ਦੇ ਦਿੰਦਾ ਸੀ, ਪਰ ਉਸਦੀ ਪਤਨੀ ਨੂੰ ਇਹ ਗੱਲ ਬਿਲਕੁਲ ਵੀ ਚੰਗੀ ਨਹੀਂ ਲੱਗਦੀ ਸੀ। ਉਹ ਰੋਹਿਤ ਨੂੰ ਕਹਿੰਦੀ ਰਹਿੰਦੀ ਕਿ ਤੁਸੀਂ ਉਹਨਾਂ ਨੂੰ ਪੈਸੇ ਨਾ ਦਿਓ, ਆਪਣੇ ਭਵਿੱਖ ਲਈ ਤੁਸੀਂ ਪੈਸੇ ਸੇਵ ਕਰਕੇ ਰੱਖੋ। ਰੋਹਿਤ ਵੀ ਹੁਣ ਉਹਨਾਂ ਨੂੰ ਪੈਸੇ ਦੇਣ ਤੋਂ ਮਨ੍ਹਾ ਕਰਨ ਲੱਗਾ। ਉਸਨੂੰ ਲੱਗਦਾ ਸੀ ਉਹ ਬਿਨਾਂ ਗੱਲ ਤੋਂ ਹੀ ਖਰਚਾ ਕਰਵਾ ਰਹੇ ਹਨ। ਜੇ ਕਦੇ ਰਮੇਸ਼ ਇਹ ਗੱਲ ਮੋਹਿਤ ਨੂੰ ਦੱਸਦਾ ਤਾਂ ਉਹ ਕਹਿੰਦਾ ਕਿ ਰੋਹਿਤ ਸਹੀ ਹੀ ਤਾਂ ਕਹਿ ਰਿਹਾ ਹੈ, ਤੁਸੀਂ ਬਿਨਾਂ ਗੱਲ ਤੋਂ ਪੈਸੇ ਖਰਚ ਨਾ ਕਰਿਆ ਕਰੋ। ਰੋਹਿਤ ਅਤੇ ਮੋਹਿਤ ਦਾ ਇਹ ਰੂਪ ਦੇਖ ਕੇ ਉਹ ਦੋਵੇਂ ਪਤੀ ਪਤਨੀ ਬਹੁਤ ਦੁਖੀ ਹੁੰਦੇ ਹਨ। ਉਹ ਸੋਚ ਰਹੇ ਸੀ ਕਿ ਅਸੀਂ ਇੰਨੀ ਮਿਹਨਤ ਇਹ ਦਿਨ ਦੇਖਣ ਲਈ ਕੀਤੀ ਸੀ, ਅਸੀਂ ਆਪਣੇ ਬੱਚਿਆਂ ਨੂੰ ਇੰਨਾ ਪੜ੍ਹਾਇਆ ਸਿਰਫ ਇਹ ਦਿਨ ਦੇਖਣ ਲਈ। ਜੇ ਕਦੇ ਇਹ ਗੱਲ ਰਮੇਸ਼ ਰੋਹਿਤ ਨੂੰ ਕਹਿੰਦਾ ਤਾਂ ਰੋਹਿਤ ਗੁੱਸੇ ਵਿੱਚ ਕਹਿਣ ਲੱਗ ਜਾਂਦਾ ਕਿ ਇਹ ਸਭ ਤਾਂ ਸਾਰੇ ਮਾਤਾ-ਪਿਤਾ ਕਰਦੇ ਹਨ, ਤੁਸੀਂ ਕੁਝ ਅਲੱਗ ਥੋੜ੍ਹਾ ਕੀਤਾ ਹੈ। ਰਮੇਸ਼ ਅਤੇ ਉਰਮਿਲਾ ਹੁਣ ਬਸ ਕਮਰੇ ਵਿੱਚ ਹੀ ਬੈਠੇ ਰਹਿੰਦੇ। ਉਹ ਕਿਸੇ ਨੂੰ ਮਿਲ ਵੀ ਨਹੀਂ ਸਕਦੇ ਸੀ। ਜੇ ਕਦੇ ਉਹ ਕਿਸੇ ਨੂੰ ਮਿਲ ਲੈਂਦੇ ਤਾਂ ਉਹਨਾਂ ਦੇ ਪੁੱਤਰ ਅਤੇ ਨੂੰਹ ਉਹਨਾਂ 'ਤੇ ਬਹੁਤ ਗੁੱਸਾ ਕਰਦੇ। ਇੱਕ ਦਿਨ ਰੋਹਿਤ ਆਪਣੇ ਮਾਤਾ-ਪਿਤਾ ਕੋਲ ਆਇਆ ਤੇ ਕਹਿਣ ਲੱਗਿਆ, "ਚਲੋ ਆਪਾਂ ਬਾਹਰ ਘੁੰਮ ਕੇ ਆਉਂਦੇ ਹਾਂ।" ਇਹ ਸੁਣ ਕੇ ਉਹ ਦੋਵੇਂ ਬਹੁਤ ਖੁਸ਼ ਹੋਏ। ਰੋਹਿਤ ਉਹਨਾਂ ਨੂੰ ਮਾਲ ਵਿੱਚ ਲੈ ਕੇ ਚਲਾ ਜਾਂਦਾ ਹੈ। ਉਹ ਉਹਨਾਂ ਨੂੰ ਵਧੀਆ ਖਾਣਾ ਖਾਣ ਲਈ ਲੈ ਕੇ ਜਾਂਦਾ ਹੈ, ਬਹੁਤ ਸਾਰੇ ਕੱਪੜੇ ਵੀ ਖਰੀਦ ਕੇ ਦਿੰਦਾ ਹੈ। ਇਹ ਦੇਖ ਕੇ ਰਮੇਸ਼ ਅਤੇ ਉਰਮਿਲਾ ਬਹੁਤ ਖੁਸ਼ ਹੁੰਦੇ ਹਨ ਕਿ ਉਹਨਾਂ ਦਾ ਪੁੱਤਰ ਉਹਨਾਂ ਦਾ ਕਿੰਨਾ ਧਿਆਨ ਰੱਖ ਰਿਹਾ ਹੈ। ਘਰ ਵਾਪਸ ਆਉਂਦੇ ਹੋਏ ਰੋਹਿਤ ਇੱਕ ਸੁੰਨਸਾਨ ਜਗ੍ਹਾ ਕਾਰ ਰੋਕ ਕੇ ਕਹਿੰਦਾ ਹੈ ਕਿ ਸ਼ਾਇਦ ਗੱਡੀ ਖਰਾਬ ਹੋ ਗਈ ਹੈ, ਇੱਥੇ ਨੇੜੇ-ਤੇੜੇ ਕੋਈ ਨਹੀਂ ਹੈ, ਤੁਹਾਨੂੰ ਗੱਡੀ ਵਿੱਚੋਂ ਉਤਰ ਕੇ ਇਸ ਨੂੰ ਧੱਕਾ ਲਗਾਉਣਾ ਪਵੇਗਾ। ਰਮੇਸ਼ ਅਤੇ ਉਰਮਿਲਾ ਗੱਡੀ ਵਿੱਚੋਂ ਉਤਰ ਕੇ ਧੱਕਾ ਲਗਾਉਣ ਲੱਗਦੇ ਹਨ ਤਾਂ ਰੋਹਿਤ ਗੱਡੀ ਸਟਾਰਟ ਕਰਕੇ ਤੇਜ਼ੀ ਨਾਲ ਭੱਜ ਜਾਂਦਾ ਹੈ। ਰਮੇਸ਼ ਅਤੇ ਉਰਮਿਲਾ ਉਸ ਨੂੰ ਆਵਾਜ਼ਾਂ ਮਾਰਦੇ ਹਨ, ਪਰ ਉਹ ਨਹੀਂ ਰੁਕਦਾ। ਥੋੜ੍ਹੀ ਅੱਗੇ ਜਾ ਕੇ ਰੋਹਿਤ ਗੱਡੀ ਰੋਕਦਾ ਹੈ ਤੇ ਉਹਨਾਂ ਦੇ ਕੱਪੜੇ ਸੜਕ ਉੱਤੇ ਸੁੱਟ ਕੇ ਉੱਥੋਂ ਤੇਜ਼ੀ ਨਾਲ ਚਲਾ ਜਾਂਦਾ ਹੈ। ਰਮੇਸ਼ ਅਤੇ ਉਰਮਿਲਾ ਸਭ ਸਮਝ ਜਾਂਦੇ ਹਨ ਕਿ ਇਹ ਸਭ ਉਸਨੇ ਜਾਣਬੁੱਝ ਕੇ ਕੀਤਾ ਹੈ। ਰਮੇਸ਼ ਅਤੇ ਉਰਮਿਲਾ ਘਰ ਦਾ ਰਸਤਾ ਭੁੱਲ ਜਾਂਦੇ ਹਨ। ਉਹ ਥੋੜ੍ਹੀ ਦੇਰ ਤੁਰਦੇ ਹਨ ਤੇ ਰਸਤੇ ਵਿੱਚ ਇੱਕ ਮੰਦਰ ਆਉਂਦਾ ਹੈ। ਉਹ ਉੱਥੇ ਹੀ ਰੁਕ ਗਏ। ਇੱਕ ਦਿਨ ਮੰਦਰ ਵਿੱਚ ਇੱਕ ਆਦਮੀ ਨੇ ਭੰਡਾਰਾ ਕੀਤਾ ਸੀ। ਇਹ ਸਭ ਨੂੰ ਆਪਣੇ ਹੱਥਾਂ ਨਾਲ ਕੱਪੜੇ ਤੇ ਖਾਣ-ਪੀਣ ਵਾਲੀਆਂ ਚੀਜ਼ਾਂ ਵਰਤਾ ਰਿਹਾ ਸੀ। ਜਦੋਂ ਉਹ ਰਮੇਸ਼ ਅਤੇ ਉਰਮਿਲਾ ਨੂੰ ਦੇਖਦਾ ਹੈ ਤਾਂ ਕਹਿਣ ਲੱਗਦਾ ਹੈ, "ਕਿਵੇਂ ਹੋ ਬਾਪੂ ਜੀ?" ਰਮੇਸ਼ ਅਤੇ ਉਰਮਿਲਾ ਉਸ ਵੱਲ ਵੇਖਦੇ ਹਨ ਤੇ ਪੁੱਛਦੇ ਹਨ, "ਪੁੱਤਰ, ਤੂੰ ਕੌਣ ਹੈ? ਅਸੀਂ ਤੈਨੂੰ ਪਹਿਚਾਣਿਆ ਨਹੀਂ।" ਤਾਂ ਉਹ ਲੜਕਾ ਦੱਸਦਾ ਹੈ ਕਿ ਕੁਝ ਸਾਲ ਪਹਿਲਾਂ ਤੁਸੀਂ ਮੈਨੂੰ ਕੰਮ 'ਤੇ ਲਗਵਾਇਆ ਸੀ। ਉਸ ਕੰਮ ਸਦਕਾ ਹੀ ਮੈਂ ਅੱਜ ਇਸ ਕਾਬਿਲ ਇਨਸਾਨ ਬਣ ਸਕਿਆ ਹਾਂ। ਉਹ ਰਮੇਸ਼ ਅਤੇ ਉਰਮਿਲਾ ਨੂੰ ਪੁੱਛਦਾ ਹੈ ਕਿ ਉਹ ਇੱਥੇ ਕਿਉਂ ਰਹਿ ਰਹੇ ਹਨ। ਰਮੇਸ਼ ਉਸਨੂੰ ਸਾਰਾ ਕੁਝ ਦੱਸ ਦਿੰਦਾ ਹੈ। ਇਹ ਸਭ ਸੁਣ ਕੇ ਉਹ ਲੜਕਾ ਬਹੁਤ ਗੁੱਸਾ ਹੁੰਦਾ ਹੈ ਤੇ ਸ਼ਰਮਿੰਦਾ ਵੀ ਹੁੰਦਾ ਹੈ। ਉਹ ਸੋਚਦਾ ਹੈ ਕਿ ਅੱਜ-ਕੱਲ੍ਹ ਦੇ ਪੁੱਤਰ ਐਵੇਂ ਕਿਉਂ ਕਰਦੇ ਹਨ। ਉਸਨੂੰ ਰਮੇਸ਼ ਅਤੇ ਉਰਮਿਲਾ 'ਤੇ ਬਹੁਤ ਤਰਸ ਆਉਂਦਾ ਹੈ। ਉਹ ਉਹਨਾਂ ਨੂੰ ਆਪਣੇ ਨਾਲ ਜਾਣ ਲਈ ਕਹਿੰਦਾ ਹੈ, ਪਰ ਉਹ ਮਨ੍ਹਾ ਕਰ ਦਿੰਦੇ ਹਨ। ਤਾਂ ਉਹ ਲੜਕਾ ਕਹਿੰਦਾ ਹੈ ਕਿ ਅੱਜ ਤੁਹਾਡੀ ਮਦਦ ਕਰਕੇ ਮੈਂ ਇੰਨੇ ਉੱਚੇ ਅਹੁਦੇ 'ਤੇ ਹਾਂ। ਮੇਰੇ ਉੱਪਰ ਤੁਹਾਡਾ ਬਹੁਤ ਵੱਡਾ ਅਹਿਸਾਨ ਹੈ। ਤੁਸੀਂ ਅੱਜ ਤੋਂ ਮੇਰੇ ਮਾਤਾ-ਪਿਤਾ ਬਣ ਕੇ ਰਹੋਗੇ। ਰਮੇਸ਼ ਅਤੇ ਉਰਮਿਲਾ ਉਸਦੇ ਘਰੇ ਚਲੇ ਜਾਂਦੇ ਹਨ। ਉਹ ਬਹੁਤ ਹੀ ਖੁਸ਼ ਸਨ। ਕਈ ਸਾਲ ਬੀਤ ਗਏ ਸੀ। ਰਮੇਸ਼ ਪੜ੍ਹਿਆ ਲਿਖਿਆ ਸੀ ਤੇ ਕਾਫੀ ਦੁਨੀਆਦਾਰੀ ਵੀ ਜਾਣਦਾ ਸੀ। ਇਸ ਲਈ ਉਹ ਉਸ ਲੜਕੇ ਦਾ ਕੰਮ ਵਿੱਚ ਵੀ ਬਹੁਤ ਮਦਦ ਕਰਦਾ ਸੀ। ਕੁਝ ਟਾਈਮ ਬਾਅਦ ਉਸ ਲੜਕੇ ਦੀ ਕੰਪਨੀ ਵਿੱਚ ਇੰਟਰਵਿਊ ਸੀ।
ਤਾਂ ਉਹ ਰਮੇਸ਼ ਨੂੰ ਕਹਿੰਦਾ ਹੈ ਕਿ ਤੁਸੀਂ ਮੇਰੀ ਮਦਦ ਕਰ ਸਕਦੇ ਹੋ? ਰਮੇਸ਼ ਮੰਨ ਜਾਂਦਾ ਹੈ। ਜਦੋਂ ਇੰਟਰਵਿਊ ਸ਼ੁਰੂ ਹੁੰਦਾ ਹੈ ਤਾਂ ਰਮੇਸ਼ ਪਹਿਲੇ ਕੈਂਡੀਡੇਟ ਨੂੰ ਦੇਖ ਕੇ ਹੈਰਾਨ ਰਹਿ ਗਿਆ, ਕਿਉਂਕਿ ਇਹ ਹੋਰ ਕੋਈ ਨਹੀਂ, ਉਸਦਾ ਪੁੱਤਰ ਰੋਹਿਤ ਹੀ ਸੀ। ਰੋਹਿਤ ਵੀ ਹੈਰਾਨ ਸੀ, ਪਰ ਰਮੇਸ਼ ਉਸਨੂੰ ਇੱਕ ਵਾਰ ਦੇਖ ਕੇ ਨਜ਼ਰਅੰਦਾਜ਼ ਕਰ ਦਿੰਦਾ ਹੈ। ਰਮੇਸ਼ ਉਸ ਤੋਂ ਬਹੁਤ ਸਵਾਲ ਪੁੱਛਦਾ ਹੈ। ਉਹ ਰੋਹਿਤ ਨਾਲ ਇਸ ਤਰ੍ਹਾਂ ਗੱਲ ਕਰ ਰਿਹਾ ਸੀ ਜਿਵੇਂ ਉਹ ਉਸਨੂੰ ਜਾਣਦਾ ਹੀ ਨਾ ਹੋਵੇ। ਰੋਹਿਤ ਦਾ ਇੰਟਰਵਿਊ ਹੋ ਜਾਂਦਾ ਹੈ, ਪਰ ਉਹ ਉੱਥੇ ਦਫ਼ਤਰ ਦੇ ਬਾਹਰ ਹੀ ਖੜ੍ਹ ਕੇ ਰਮੇਸ਼ ਦਾ ਇੰਤਜ਼ਾਰ ਕਰ ਰਿਹਾ ਸੀ। ਰੋਹਿਤ ਬਹੁਤ ਹੀ ਸ਼ਰਮਿੰਦਾ ਸੀ। ਜਦੋਂ ਇੰਟਰਵਿਊ ਹੋ ਜਾਂਦੀ ਹੈ ਤਾਂ ਰਮੇਸ਼ ਬਾਹਰ ਆਉਂਦਾ ਹੈ। ਉਸ ਨੂੰ ਦੇਖ ਕੇ ਰੋਹਿਤ ਉਸ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਕਹਿੰਦਾ ਹੈ ਕਿ ਤੁਹਾਡੇ ਜਾਣ ਤੋਂ ਬਾਅਦ ਮੈਂ ਬਰਬਾਦ ਹੋ ਗਿਆ। ਮੈਂ ਆਪਣੇ ਕੀਤੇ ਲਈ ਬਹੁਤ ਸ਼ਰਮਿੰਦਾ ਹਾਂ। ਤੁਸੀਂ ਮੈਨੂੰ ਮਾਫ਼ ਕਰ ਦਿਓ। ਪਰ ਰਮੇਸ਼ ਉਸਦੀ ਗੱਲ ਸੁਣ ਕੇ ਉੱਥੋਂ ਚੁੱਪਚਾਪ ਨਿਕਲ ਕੇ ਚਲਾ ਜਾਂਦਾ ਹੈ। ਰੋਹਿਤ ਉੱਥੇ ਬੈਠਾ ਪਛਤਾਵੇ ਵਿੱਚ ਰੋ ਰਿਹਾ ਸੀ। ਹੁਣ ਉਸ ਕੋਲ ਘਰ ਦਾ ਗੁਜ਼ਾਰਾ ਕਰਨ ਲਈ ਨੌਕਰੀ ਨਹੀਂ ਸੀ। ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਇਹ ਹੈ ਕਿ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਹੈ। ਕਰਮਾਂ ਦਾ ਫਲ ਆਪਾਂ ਨੂੰ ਇਸ ਜਨਮ ਵਿੱਚ ਹੀ ਮਿਲਦਾ ਹੈ। ਆਪਣੇ ਮਾਂ-ਬਾਪ ਦੀ ਕਦਰ ਕਰਨੀ ਜ਼ਰੂਰੀ ਹੈ। ਜੇਕਰ ਅਸੀਂ ਆਪਣੇ ਮਾਪਿਆਂ ਦੀ ਕਦਰ ਕਰਾਂਗੇ ਤਾਂ ਹੀ ਸਾਡੇ ਬੱਚੇ ਸਾਡੀ ਕਦਰ ਕਰਨਗੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।